ਇੱਕ ਇਤਿਹਾਸਿਕ ਜਿਹੜਾ ਬਿੱਲ ਐ ਬੈਲ ਗੱਡੀਆਂ ਦੀ ਬਲਦਾਂ ਦੀ ਦੌੜ ਵਾਲਾ ਉਹ ਬਿੱਲ ਪਾਸ ਹੋਇਆ ਔਰ ਡਿਬੇਟ ਤੁਸੀਂ ਸੁਣੀ ਹੋਣੀ ਤੁਹਾਡੇ ਕੈਮਰਾ ਰਹੇ ਕੱਲ ਨੂੰ ਛਪੂਗਾ ਵੀ ਕਿ ਅਸੀਂ ਪੁੱਤਾ ਵਾਂਗੂ ਪਾਲਦੇ ਆ ਉਹਨਾਂ ਬਲਦਾਂ ਤੇ क्रੂਲਟੀ ਨਹੀਂ ਹੈਗੀ ਕੋਈ ਅਸੀਂ ਹੱਤਿਆਚਾਰ ਨਹੀਂ ਕਰਦੇ ਅਸੀਂ ਚਾ ਅੰਦਰਾ ਨਗੌਰ ਤੋਂ ਲਿਆ ਕੇ ਪਾਉਨੇ ਉਹਨਾਂ ਦੇ ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ-ਬਰੰਗੀਆਂ ਨੱਥਾਂ ਦੀਆਂ ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ ਪੰਜਾਬ ਨੇ ਅੱਜ ਉਹ ਖੋਲਤੀ ਕਿਲਾ ਰਾਏਪੁਰ ਤਾਂ ਘਰ ਸਾਡਾ ਮੀਨੀ 올림픽 ਹੈ ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ ਸਾਡਾ ਬਹੁਤ ਪੁਰਾਣਾ ਨਾਟਕ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ ਹੈ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਉਹ ਕੀਤੀ ਹੈ ਬਲਦਨ ਸੋ ਸਾਡੇ ਪੁਰਾਣੇ ਸਾਡਾ ਉਹਨਾਂ ਪਸ਼ੂਆਂ ਪੰਛੀਆਂ ਨਾਲ ਸਾਡਾ ਨਾਤਾ ਹੈ ਅਸੀਂ ਤਾਂ ਹਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਦੇ ਆ ਵੀ ਇੰਨਾ ਕਿ ਜਨੌਰਾਂ ਦਾ ਹਿੱਸਾ ਜਨੌਰ ਮੀਨਜ਼ ਪੰਛੀ ਜਾਨਵਰ ਜਰ ਬੇਜ਼ੁਬਾਨ ਉਹ ਖਾ ਲੈਣਗੇ ਸੋ ਸਰਬਾਧਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਾ ਕਿ ਫੈਸਲਾ ਹੋ ਗਿਆ ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ ਇੱਕ ਦੂਜੇ ਦੀਆਂ ਕਬੱਡੀਆਂ ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ ਰੰਗਲਾ ਪੰਜਾਬ ਮਾਨਸੂਰ ਸਿੰਘ ਸਾਹਿਬ ਨੂੰ ਵੀ ਪਟਿਆਲਾ ਤੋਂ ਮੰਤਰੀਆਂ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਜਿਹੜੇ ਮਨਜਿੰਦਰ ਸਿਰਸਾ ਜਿਹੜੇ ਨੇ ਉਹਨਾਂ ਨੇ ਵੀ ਇੱਕ ਡੈਫਰਮੇਸ਼ਨ ਦਾ ਨੋਟਿਸ ਦਿੱਤਾ ਇਦਾਂ ਹੀ ਕਰਨਗੇ ਪਤਾ ਕਿ ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ ਉਹਦੇ ਐਫ ਆਈ ਆਰ ਹੋਊਗਾ ਕੇਜਰੀ ਵਾਲਾ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ ਚ ਰਹਿ ਕੇ ਆ ਸੰਜੇ ਸਿੰਘ ਰਹਿ ਕੇ ਆ ਸਤਿੰਦਰ ਜੈਨ ਰਹਿ ਕੇ ਆ ਕੀ ਕਸੂਰ ਹੈ ਭਾਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ੜਿੱਕਾ ਕਿਉਂ ਬਣ ਰਹੇ ਹੋ ਆਹ ਕਰਨਾ ਹੈ ਐਫ ਆਈ ਆਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ 'ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਦਰਦੀ ਪਾ ਲੈਣ ਸਾਡਾ ਪਾ ਲੈਣ ਸਭ ਤੋਂ ਵੱਧ ਸੱਚ ਤਾਂ ਸੀ ਉਹ ਬੋਲ ਰਹੇ ਐਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਤਾਂ ਕਾਲੀ ਬੋਲ ਕੇ ਆਟਾ ਮੈਂ ਆਜੀ ਬੋਲ ਕੇ ਆ ਬੀ ਮਹਾਰਾਜ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ ਹੱਲ ਕਰੋ ਮਾਨ ਸਾਹਿਬ ਜੀ ਇਹ ਅਰੇਸ ਤੋਂ ਤੱਕ ਦੀ ਨੋਮਤ ਹੁੰਦੀ ਹੈ ਤੇ ਤੁਹਾਡੇ ਮੇਰੇ ਜੀ ਦਾਾਮ ਪਹਾਨ ਦੀ ਤੁਹਾਡੇ ਦੀ ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਉਹ ਫਿਰ ਮੈਂ ਰਸਤੇ ਕਿਵੇਂ ਲੋਕ ਸਾਹ ਨਹੀਂ ਨਹੀਂ ਜੇ ਰੈਡੀ ਆ ਲੜਾਂਗੇ ਕਾਨੂੰਨ ਚ ਅਸੀਂ ਕੋਰਟ ਚ ਜਾਵਾਂਗੇ ਕਾਨੂੰਨ ਹੈ ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ ਚ ਹੋਊਗਾ ਨਾ ਹੈ ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ ਕਿ ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਦੀਆ ਜੀ ਨੂੰ ਵੀ ਜਮਾਨਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੌਰਨ ਮੈਨੂੰ ਮੈਨੂੰ ਫੌਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣਦੇ ਹੋ ਜੀ ਉੱਥੇ ਕੀ ਕਰਕੇ ਆਇਓ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪਾਲਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਇਹਦਾ ਮਤਲਬ ਤੁਹਾਨੂੰ ਉਹ ਲੈ ਕੇ ਜਾਂਦਾ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ ਤੇ ਸਾਨੂੰ ਹੱਕ ਨਹੀਂ ਹੈਗਾ ਅਸੀਂ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲਵੇਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤਾ ਨਾ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ ਓਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਨਾ ਝਗੜਾ ਤੁਹਾਨੂੰ ਵੇਚ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ ਕੈਂਗਸਟਰ ਨਾਲ ਕੀ ਸੰਬੰਧ ਨੇ ਅਸ ਇਹ ਤਾਂ 12 ਸਾਲ ਪੁਰਾਣੀ ਹੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਮਰਮਤੀ ਵਾਲੀ ਗੇਰ ਚ ਕੌਣ ਬੈਠਾ ਹੈ ਹੈ ਜੀ ਜਿੰਨਾ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਸੀਐਮ ਫਿਰ ਸਾਨੂੰ ਸਭ ਪੁੱਛਣਾ ਸਾਨੂੰ ਸਾਬਰਬਤੀ ਜੇਲ੍ਹ ਵਾਲਾ ਕੈਂਸਲਰ ਨੂੰ ਫਿਰ ਪ੍ਰੋਡਕਸ਼ਨ ਬਾਰੇ ਤੁਸੀਂ ਆਓਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਂਵਾਂਗੇ ਲਿਆਂਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਂਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲ ਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਂਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਔਰਡਰ ਦੀ ਸਥਿਤੀ ਪੰਜਾਬ ਨੂੰ ਚਾਹੇ ਉਹ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਆਰਾਜਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ